ਅਹ ਨਸ਼ੇ ਦੇ ਕਾਰਨ ਸ਼ਾਇਦ ਮੈਨੂੰ ਲੱਗ ਰਿਹਾ ਜੀ ਜਿੱਥੇ ਤੱਕ ਕਿ ਨਸ਼ੇ ਦੀ ਤੋੜ ਕਰਕੇ ਡੈਥ ਹੋਈ ਹੈ।
ਅੱਛਾ, ਤੇ ਕਿੰਨੀ ਉਮਰ ਹੈ ਇਹਦੀ?
ਬੱਤੀ ਸਾਲ ਹੈ ਜੀ।
ਕੰਮ ਕੀ ਕਰਦਾ ਸੀ?
ਕੰਮ ਇਹ ਆਪਣਾ ਲੇਬਰ ਨਾਲ ਜਾਂਦਾ ਸੀਗਾ ਜੀ, ਲੇਬਰ ਚੌਂਕ 'ਚ ਕੰਮ ਕਰਦਾ ਸੀ।
ਲੇਬਰ ਚੌਂਕ ਕੰਮ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੇ ਡੈਡ ਬੋਡੀ ਮਿਲੀ ਹੈ ਜੀ?
ਇੱਥੇ ਹੀ ਇੱਥੇ ਹੀ ਮਿਲੀ ਜੀ।
ਹਾਂਜੀ, ਕਿਹੜੀ ਜਗ੍ਹਾ ਤੇ ਡੈਡ ਬੋਡੀ ਮਿਲੀ?
ਇੱਥੇ ਹੀ ਮਿਲੀ, ਇੱਥੇ ਹੀ ਮਿਲੀ ਇਹ।
ਇੱਥੇ ਮਿਲੀ।
ਹਾਂਜੀ ਹਾਂਜੀ।
ਇਹ ਘਰੇ ਵੀ ਜਾਂਦਾ ਸੀ ਜਾਂ ਘਰ ਦੇ ਬਾਹਰ ਹੀ ਰਹਿੰਦਾ ਸੀ?
ਨਹੀਂ, ਘਰਦਿਆਂ ਨਾਲ ਘਰਦਿਆਂ ਨੇ ਕੱਢਤਾ ਸੀਗਾ ਜੀ।
ਅੱਛਾ,
ਹਾਂਜੀ, ਮਾਰ ਕੁੱਟ ਕਰਦਾ ਸੀਗਾ ਘਰਦਿਆਂ ਫੈਮਿਲੀ ਨਾਲ, ਤਾਂ ਉਹਨਾਂ ਨੇ ਕੱਢਤਾ ਸੀਗਾ ਜੀ।
ਤੇ ਨਸ਼ਾ ਕੀ ਕਰ ਰਿਹਾ ਵਾ?
ਚਿੱਟਾ ਹੀ।
ਚਿੱਟਾ ਹੀ ਲਾਉਂਦਾ ਸੀ।
ਚਿੱਟਾ ਲਾਉਂਦਾ ਜੀ।
ਤੇ ਘਰ ਦੇ ਨੂੰ ਪਤਾ ਸੀ ਇਹ ਚਿੱਟੇ ਦਾ ਵਜਨ ਕਰ ਰਿਹਾ ਲੇਕਿਨ
ਹਾਂਜੀ ਹਾਂ, ਹਾਂਜੀ ਹਾਂ, ਘਰਦਿਆਂ ਨੂੰ ਮਾਰਦਾ ਕੁੱਟਦਾ ਸੀਗਾ ਜੀ, ਚਿੱਟਾ ਕਰਕੇ ਸਾਰਾ ਘਰ ਦਾ ਸਮਾਨ ਵੇਚਤਾ ਇਹਨਾਂ ਨੇ ਇਹਨੇ ਹੀ। ਤਾਂ ਕਰਕੇ ਫਿਰ ਅਸੀਂ ਫੈਮਿਲੀ ਨੇ ਇੱਥੋਂ ਪਹਿਲੇ ਇੱਥੇ ਰੈਂਟ ਤੇ ਰਹਿੰਦੇ ਸੀਗੇ, ਉਸ ਤੋਂ ਬਾਅਦ ਰੈਂਟ ਤੋਂ ਅਸੀਂ ਉੱਧਰ ਸ਼ਿਫਟ ਕਰਤਾ ਹੈ। ਇਹਨੇ ਇਹਦੇ ਕਰਕੇ ਜੀ ਮੈਂ ਬ੍ਰਦਰ ਆਈ ਇਹਦਾ ਜੀ।
ਤੇ ਤੁਸੀਂ ਕੀ ਲੱਗਦੇ ਇਹਦੇ? ਚਲੋ, ਕਿੰਨੇ ਸਾਲ ਦੀ ਉਮਰ ਦੱਸੀ ਹੈ?
ਬੱਤੀ ਸਾਲ।
ਬੱਤੀ ਸਾਲ ਦਾ।
ਹਾਂਜੀ, ਬੱਚਾ ਹੈਗਾ ਜੀ, ਡਿਵੋਰਸ ਹੋ ਗਿਆ ਜੀ, ਇੱਕ ਬੱਚਾ ਸੀਗਾ ਜੀ।
ਕੋਈ ਬੱਚਾ ਬੱਚਾ ਬਹੁਤ। ਅੱਛਾ, ਬੱਚਾ ਇਹਦੇ ਕੋਲ ਹੀ ਸੀ ਜਾਂ
ਨਹੀਂ, ਉਹ ਉਹਦੇ ਕੋਲ ਹੀ ਸੀਗਾ ਜੀ ਬਾਈ।
ਠੀਕ ਹੈ। ਸਾਹਮਣੇ ਕਿ ਡੈਡ ਬੋਡੀ ਮਿਲੀ ਆ ਉਹ?
ਉਹ ਮੁੰਡੇ ਦਾ ਭਰਾ ਆ ਗਿਆ, ਕਹਿੰਦਾ ਵੀ ਮੇਰਾ ਭਰਾ ਵੀ ਨਸ਼ੇ ਨੁਸ਼ੇ ਕਰਦਾ ਸੀ ਤੇ ਇੱਥੇ ਹੀ ਸੋ ਜਾਂਦਾ ਸੀ, ਜੋ ਕਮਾਉਂਦਾ ਸੀ ਉਹ ਇੱਥੇ ਖਾ ਖਾ ਪੀ ਸਕਦਾ ਸੀ।
ਅੱਛਾ ਜੀ। ਇਹ ਜੋ ਵੀ ਇਹਨੇ ਕਮਾਣਾ ਕਮਾਣਾ ਖਾਣਾ ਖੂਣਾ ਇੱਥੇ ਹੀ ਖਤਮ ਕਰ ਦੇਣਾ ਵਾ। ਤੇ ਚਿੱਟੇ ਦਾ ਪਤਾ ਲੱਗਿਆ, ਚਿੱਟੇ ਦਾ ਨਸ਼ਾ?
ਹਾਲੇ ਕੁਛ ਨਹੀਂ ਪਤਾ, ਇਹਨਾਂ ਦੱਸਣ ਮੁਤਾਬਕ ਹੈ ਵੀ ਨਸ਼ਾ ਕਰਦਾ ਸੀ ਜਾਂ ਠੰਡ ਚ ਮਰਿਆ, ਕਿੱਦਾਂ ਪੋਸਟਮਾਰਟਮ ਕਰਾ ਰਹੇ ਆ।
ਪੁਸ਼ਟੀ ਹੋ ਗਈ ਹੈ ਕਿੰਨਾ ਇਹਨਾਂ ਜਾਣਕਾਰੀ ਕੀ ਹੁਣ ਅਗਲੀ ਕਾਰਵਾਈ ਕੀ ਕੀਤੀ ਜਾਊਗੀ?
ਹਾਂ, ਉਹ ਸਿਵਲ ਹਸਪਤਾਲ ਲੈ ਕੇ ਚੱਲੇ ਆ, ਪੋਸਟਮਾਰਟਮ ਕਰਾ ਰਹੇ ਆ, ਬਸ ਦੇਖਦੇ ਜੋ ਹੋਊਗਾ।
ਨਾਮ ਆ ਤੁਹਾਡਾ?
ਮੇਰਾ ਮੋਨਾ।
ਤੇ ਆ ਜਿਹੜਾ ਬੱਚਾ ਹੋਈ ਹੈ, ਕੌਣ ਸੀ ਇਹ?
ਇਹ ਮੇਰੇ ਨਨਾਣ ਦਾ ਮੁੰਡਾ ਵਾ ਤੇ ਬਸ ਏਦਾਂ ਨਸ਼ਾ ਨੁਸ਼ਾ ਕਰਕੇ ਏਦਾਂ ਮਤਲਬ ਪੂਰਾ ਹੋਇਆ।
ਅੱਛਾ ਜੀ। ਤੇ ਨਸ਼ਾ ਕਿੰਨਾ ਟਾਈਮ ਹੋ ਗਿਆ ਜੀ ਨਸ਼ਾ ਕਰਦੇ ਨੂੰ?
ਇਹ ਤਾਂ ਭਾਜੀ ਸਾਨੂੰ ਵੀ ਨਹੀਂ ਪਤਾ ਹੈਗਾ ਹਜੇ, ਕਿਉਂਕਿ ਸਾਨੂੰ ਅਸੀਂ ਕਦੀ ਇੰਨਾ ਪੁੱਛਿਆ ਨਹੀਂ ਹੈਗਾ। ਇਹ ਤਾਂ ਸਾਨੂੰ ਅਚਾਨਕ ਪਤਾ ਲੱਗਾ ਹੈ ਸਵੇਰੇ, ਤਾਂ ਸਾਨੂੰ ਪਤਾ ਲੱਗਾ।
ਤੇ ਨਸ਼ਾ ਕਿਹੜਾ ਕੀਤਾ ਹੋਇਆ ਸੀ, ਕੋਈ ਪਤਾ ਲੱਗੇ?
ਹਜੇ ਨਹੀਂ ਪਤਾ ਹੈ।
ਤੇ ਇਹ ਡੈਡ ਬੋਡੀ ਹੈ ਉਹ ਕਿੰਨੀ ਦੇਰ ਦੀ ਹੋ ਗਈ? ਰਾਤ ਦੀ ਪਈ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਤਾਂ ਸਾਨੂੰ ਸਵੇਰੇ ਪਤਾ ਲੱਗਾ, ਹੁਣ ਇਹ ਨਹੀਂ ਪਤਾ ਰਾਤ ਦੀ ਹੈ ਕਿ ਸਵੇਰੇ ਪੂਰਾ ਹੋਇਆ। ਇਹ ਤਾਂ ਹੁਣ ਪਤਾ ਲੱਗੇਗਾ ਜਦੋਂ।
ਕੀ ਮੰਗ ਕੀ ਕਰਦੇ ਜੀ? ਮਾਨ ਸਾਹਿਬ ਕਹਿ ਰਹੇ ਨੇ ਨਸ਼ਾ ਬੰਦ ਕੀਤਾ ਗਿਆ, ਲੇਕਿਨ ਨਸ਼ੇ ਨਾਲ ਲੋਕ ਮਾਵਾਂ ਦੇ ਪੁੱਤ ਮਰਦੇ ਪਏ ਨੇ।
ਨਸ਼ੇ ਨੂੰ ਤਾਂ ਭਾਜੀ ਤੁਹਾਨੂੰ ਮਰਦੇ ਪਏ ਨੇ, ਤੁਹਾਨੂੰ ਪਤਾ ਹੀ ਹੈ ਨਸ਼ੇ ਨਾਲ ਕੀ ਹਾਲਤ ਹੋ ਰਹੀ ਹੈ, ਚੰਗੇ ਭਲੇ ਘਰ ਖਰਾਬ ਹੋ ਰਹੇ ਨੇ।
ਜੀ
ਇੱਥੇ ਇੱਕ ਕੁੜੀ ਆ ਵੀ ਦੇਖੋ, ਚਾਹੇ ਕੁੜੀ ਹੈ ਚਾਹੇ ਮੁੰਡਾ, ਚਾਹੇ ਕਿਸੇ ਦਾ ਵੀ ਬੱਚਾ ਹੈ, ਨਸ਼ੇ ਨਾਲ ਖਰਾਬ ਹੋ ਰਿਹਾ।
ਜੀ।
ਕਮ ਸੇ ਕਮ ਰੋਟੀ ਦੋ ਦੋ ਰੋਟੀਆਂ ਆਪਾਂ ਘੱਟ ਖਾ ਲਾਂਗੇ, ਕਮ ਸੇ ਕਮ ਨਸ਼ਾ ਘੱਟ ਕਰ ਦੇਣ।
ਕੀ ਮੰਗ ਕੀ ਹੈ ਮਾਨ ਸਾਹਿਬ?
ਸਾਡੀ ਇਹੀ ਮੰਗ ਹੈ, ਪਹਿਲਾਂ ਨਸ਼ਾ ਘੱਟ ਕਰਨ, ਸਾਡੇ ਪੁੱਤ ਤੇ ਬਚਾਉਣ। ਸਾਡਾ ਇੰਨਾ ਵੱਡਾ ਇਲਾਕਾ ਹੈ ਹਨਾ, ਇਹਨੂੰ ਸਾਂਭਣ। ਜੇ ਇਹਨੂੰ ਸਾਂਭ ਨਹੀਂ ਸਕਦਾ ਸਰਕਾਰ ਤਾਂ ਫਿਰ ਕੀ ਫਾਇਦਾ? ਇਹ ਨਸ਼ਾ ਵਧੀ ਜਾਏਗਾ, ਪੁੱਤ ਸਾਡੇ ਮਰਦੇ ਰਹਿਣਗੇ ਤੇ ਸਾਡਾ ਮਾਵਾਂ ਦਾ ਕੀ ਹਾਲ ਹੋਏਗਾ?
ਸਰਕਾਰਾਂ ਦਾ ਤਾਂ ਇਹ ਕਹਿ ਰਹੀ ਨਸ਼ਾ ਬੰਦ ਕਰ ਦਿੱਤਾ ਗਿਆ।
ਨਸ਼ਾ ਬੰਦ ਹੈ ਤਾਂ ਪੁੱਤ ਇਹਨਾਂ ਨੂੰ ਕਿੱਥੋਂ ਨਸ਼ਾ ਮਿਲ ਰਿਹਾ ਦੱਸੋ? ਜੇ ਨਸ਼ਾ ਬੰਦ ਹੋ ਜਾਏ, ਬ- ਬੱਚਿਆਂ ਨੂੰ ਨਸ਼ਾ ਕਿੱਥੋਂ ਮਿਲ ਰਿਹਾ? ਨਸ਼ਾ ਮਿਲੇ ਹੀ ਨਾ ਬੱਚਿਆਂ ਨੂੰ।
ਉਸ ਮਾਂ ਇਹਦੀ ਮਾਂ ਨੂੰ ਪਤਾ ਲੱਗਿਆ ਮੇਰਾ ਬੱਚੇ ਨੂੰ ਆਹ ਕੁਝ ਹੋ ਗਿਆ, ਉਹਨੇ ਤੇ ਕੀ ਬੀਤਦੀ ਹੋਏਗੀ?
ਉਹਦੀ ਮੰਮੀ ਆ ਰਹੀ ਆ, ਉਹਦੀ ਉਹ ਤਾਂ ਅੱਧੀ ਮਰ ਚੁੱਕੀ ਏ, ਅੱਧੀ ਨਾਲੋਂ ਜ਼ਿਆਦਾ ਮਰ ਚੁੱਕੀ। ਤੁਸੀਂ ਦੇਖੋ, ਅੱਧ- ਪਹਿਲਾਂ ਤਾਂ ਉਹਨਾਂ ਦੇ ਹਸਬੰਡ ਦੀ ਏਦਾਂ ਮੌਤ ਹੋ ਗਈ ਆ, ਹੁਣ ਉਹਨਾਂ ਦਾ ਮੁੰਡਾ ਏਦਾਂ ਪੂਰਾ ਹੋ ਗਿਆ। ਸਾਨੂੰ ਪੁੱਛੋ ਕਿ ਸਾਡਾ ਇਹ ਹਾਲ ਹੋ ਰਿਹਾ, ਆਪਣਾ ਬੱਚਾ ਦੇਖ ਕੇ ਉਹ ਤਾਂ ਖੁਦ ਮਾਂ ਹੈ ਉਹਦੀ, ਤੇ ਉਹਦਾ ਕੀ ਹਾਲ ਹੋਇਆ ਹੋਣਾ।
ਵੀਰੇ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਪਹੁੰਚੇ ਹੋ?
ਹਰਵਿੰਦਰ ਸਿੰਘ ਨਾਮ ਮੇਰਾ ਤੇ ਇੱਥੇ ਤਾਜਪੁਰ ਰੋਡ ਤੇ ਆਇਆ ਟੱਕ।
ਤੇ ਜਿਹੜੀ ਡੈੱਡ ਬੋਡੀ ਲੈ ਕੇ ਜਾ ਰਹੇ ਹੋ, ਕਿਹੜੀ ਜਗ੍ਹਾ ਲੈ ਕੇ ਜਾ ਰਹੇ ਹੋ?
ਤੇ ਸਿਵਲ ਹਸਪੀਟਲ ਮੋਰਚੇ 'ਤੇ ਰੱਖਣੀ ਵੀਰੇ ਬਹੱਤਰ ਬਹੱਤਰ ਘੰਟੇ ਵਾਲੀ।
ਫਤਿਹਗੜ੍ਹ।
ਹਾਂ।
ਤੇ ਪੁਸ਼ਟੀ ਹੋ ਚੁੱਕੀ ਹੈ ਬੰਦਾ ਕੋਲ?
ਉਸ ਦੀ ਪਤਾ ਨਹੀਂ, ਸਰ ਨੂੰ ਪਤਾ ਜੀ। ਮੈਂ ਤਾਂ ਹੁਣ ਇਹਨਾਂ ਨੇ ਫੋਨ ਆਇਆ, ਮੈਂ ਬੋਡੀ ਲੈਣ ਆਇਆ।